ਨਹੀਂ, ਸਪੀਕਰ ਪਏ ਸੀਗੇ, ਪੇਟੀ ਬਣੀ ਪਈ ਸੀਗੀ ਏਡੀ, ਸਾਰੀ ਕੱਢ ਕੇ ਲੈ ਗਏ। ਇਹਨਾਂ ਸਾਰਾ ਤੇ ਉਹ ਕੰਮ
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਵੱਡਾ ਚੌਂਕ ਦੇ ਵਿੱਚ ਇੱਕ ਗੱਡੀ ਖੜੀ ਸੀ 5155, ਬਰੀਜ਼ਾ ਗੱਡੀ ਹੈ। ਬਰੀਜ਼ਾ ਗੱਡੀ ਦਾ ਨੁਕਸਾਨ ਕੀਤਾ ਰਾਤੀ ਚੋਰਾਂ ਨੇ। ਮੇਰੇ ਨਾਲ ਨੇ ਕਾਰ ਮਾਲਕ ਨੇ, ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਹੈ ਪੂਰਾ ਮਾਜਰਾ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਜਤ ਹੈ ਜੀ।
ਹਾਂ, ਕੀ ਗੱਲ ਹੋਈ?
ਕੁਛ ਨਹੀਂ ਭਾਜੀ, ਰਾਤੀ ਪਾਰਕ ਲਾਈ ਗੱਡੀ 10 ਕੁ ਵਜੇ ਮੈਂ ਜੀ, ਤੇ ਮੈਨੂੰ ਸਵੇਰੇ ਸਰ ਉਹਨੇ ਸਾਹਮਣੇ ਬੁਲਾ ਕੇ ਲੈ ਕੇ ਗਏ, ਤੇਰੀ ਗੱਡੀ ਦਾ ਸ਼ੀਸ਼ਾ ਟੁੱਟਾ ਆ। ਤੇ ਸ਼ੀਸ਼ਾ ਖੋਲ ਕੇ ਦੇਖਿਆ, ਅੰਦਰੋਂ ਸਾਰਾ ਸਮਾਨ ਕੱਢ ਕੇ ਲੈ ਕੇ ਗਏ ਹੋਏ ਜੀ, ਸਾਊਂਡ ਸਿਸਟਮ ਸਾਰਾ ਕੱਢ ਕੇ ਲੈ ਗਏ ਜੀ।
ਪਤਾ ਲੱਗਾ ਕਾਨਾ ਚੀਜ਼ ਨਾਲ ਤੋੜੀ?
ਇਹ ਇੱਟ ਉੱਟ ਵੱਜੀ, ਉਹ ਨਿਸ਼ਾਨ ਦੀਦੇ ਵੀ, ਇੱਟ ਦੇ ਵੀ ਦੀਦੇ ਆ, ਤੇ ਕੋਈ ਹੱਥ ਉੱਤੇ ਵੱਜਾ ਜਿਹਦਾ ਕੜਾ ਕੁੜਾ ਮਾਰਿਆ ਉਹ ਵੀ ਹੈ ਜੀ।
ਅੱਛਾ।
ਹਾਂਜੀ।
ਤੇ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ?
ਫੁਟੇਜ ਭਾਜੀ ਕਢਾ ਰਹੇ ਆ ਜੀ, ਹੱਲੇ ਤਾਂ ਕੈਮਰੇ ਚੈੱਕ ਕਰਵਾ ਰਹੇ ਸਾਰਿਆਂ ਦੇ ਟਾਈਮਿੰਗ ਦੇ ਨਾਲ।
ਅੱਛਾ।
ਤੇ ਦੇਖਦੇ ਜਲਦੀ ਨਿਕਲ ਜੂਗੇ ਜੀ।
ਤੇ ਪੁਲਿਸ ਨੂੰ ਇਹ ਕੰਪਲੇਂਟ ਕੀਤੀ ਹੈ ਕਿਸੇ ਨੇ?
ਹਾਂਜੀ, ਮੈਂ ਕਰ ਦਿੱਤੀ FIR, ਮਾਮਲਾ ਦਰਜ ਕਰਾ ਦਿੱਤਾ ਹੈ ਜੀ, 112 ਤੇ ਕਾਲ।
ਆਏ ਸੀ ਪੁਲਿਸ ਵਾਲੇ?
ਹਾਂਜੀ, ਆਏ, ਮੌਕਾ ਦੇਖ ਕੇ ਗਏ ਆ ਜੀ। ਤੇ ਹਾਂਜੀ, ਰੋਜ਼ ਇੱਥੇ ਖੜੀ ਹੁੰਦੀ ਭਾਜੀ, ਇਹਨੂੰ ਤਕਰੀਬਨ ਤਕਰੀਬਨ 20-25 ਦਿਨ ਹੋ ਗਏ ਲਗਾਤਾਰ ਹੀ ਇੱਥੇ ਖੜੀ ਹੁੰਦੀ ਹੈ ਜੀ।
ਅੱਛਾ।
ਹਾਂਜੀ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ 30-35 ਹਜ਼ਾਰ ਦੇ ਵਿੱਚ ਵਿੱਚ ਨੁਕਸਾਨ ਹੈ ਜੀ, ਜਿਹਦੇ ਵਿੱਚੋਂ 2100 2200 ਰੁਪਈਆ ਤਾਂ ਕੈਸ਼ ਸੀਗਾ ਜਿਹੜਾ ਡੈਸ਼ਬੋਰਡ ਦੇ ਵਿੱਚ ਪਿਆ ਸੀਗਾ, ਬਾਕੀ ਸਾਰਾ ਸਿਸਟਮ ਕੱਢ ਕੇ ਲੈ ਗਏ ਆ ਜੀ।
ਤੁਹਾਡਾ ਨਾਮ ਕੀ ਹੈ ਤੇ ਔਰ ਕਿੱਥੇ ਤੁਸੀਂ ਰਹਿੰਦੇ ਹੋ?
ਮੇਰਾ ਨਾਮ ਰਜਤ ਹੈ ਜੀ, ਮੈਂ ਮੁਹੱਲਾ ਕਾਲੀਆ ਰਹਿੰਦਾ, ਸਾਹਮਣੇ ਗਲੀ 'ਚ ਆਪਣਾ ਘਰ ਹੈ ਜੀ। ਫੜ ਕੇ। ਹਾਂਜੀ।
ਗੱਡੀ ਬਾਹਰ ਹੀ ਲਾਉਂਦੇ ਤੁਸੀਂ?
ਗੱਡੀ ਬਾਹਰ ਹੀ ਲੱਗਦੀ ਜੀ ਇੱਥੇ।
ਪਹਿਲਾਂ ਤੋਂ ਲਾਉਂਦੇ ਹੋ?
ਹਾਂਜੀ, ਪਹਿਲਾਂ ਤੋਂ ਹੀ ਲਾਣਾ ਹੈ, ਮੇਰੇ ਤੋਂ ਪੁਰਾਣੀ ਦੂਜੀ ਗੱਡੀ ਵੀ ਹੁੰਦੀ ਸੀਗੀ, ਉਹ ਵੀ ਮੈਂ ਇੱਥੇ ਲਾਣਾ ਹੁੰਦਾ ਸੀਗਾ ਜੀ।
ਅੱਛਾ, ਹੁਣ ਪੁਲਿਸ ਵਾਲੇ ਕੀ ਕਾਰਵਾਈ ਕਰਕੇ ਗਏ?
ਤਾਂ ਉਹ ਬਸ ਉਹ ਕਹਿ ਰਹੇ ਫੁਟੇਜ ਦਿਖਾਓ ਕੱਢ ਕੇ, ਮਾਮਲਾ ਦਰਜ ਕਰਦੇ ਆ ਤੇ ਬੰਦਾ ਲੱਭਦੇ, ਟਰੇਸ ਕਰਦੇ ਆ ਜੀ।
ਸ਼ੱਕ ਹੈ ਕਿਸੇ ਦੇ?
ਨਹੀਂ ਭਾਜੀ, ਸ਼ੱਕ ਆਪਣੇ ਹੈ ਹੀ ਨਹੀਂ ਕਿਸੇ ਨਾਲ ਲਾਗ ਡਾਟ ਇੱਦਾਂ ਦੀ ਜੀ। ਇਹ ਫਸਟ ਟਾਈਮ ਹੀ ਹੋਇਆ ਮੇਰੇ ਨਾਲ, ਇੱਕ ਵਾਰੀ ਹੋਇਆ ਸੀ ਚਲੋ ਮਹੱਲੇ, ਉਹ ਤਾਂ ਚਲੋ ਮਹੱਲੇ 'ਚ ਕਿਸੇ ਨੇ ਖੱਪ ਕੀਤੀ ਸੀਗੀ, ਬਟ ਇੱਧਰ ਨਹੀਂ ਸੀਗਾ ਜੀ ਇੱਧਰ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਬਸ ਫੜ ਕੇ ਸਮਾਨ ਸਮੂਨ ਜੋ ਹੈਗਾ ਸਾਡਾ ਸਾਨੂੰ ਦਵਾਓ ਜੀ ਬਸ, ਹੋਰ ਕੀ ਕਰਨਾ ਜੀ ਇੱਥੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਰਜਤ, ਜਿਹੜਾ ਕਾਰ ਮਾਲਕ ਆ, ਔਰ ਇਹ ਉਹਨਾਂ ਦਾ ਦੱਸਣ ਮੁਤਾਬਕ ਕਿ ਇਹ ਜਿਹੜੀ ਆ ਰਾਤੀ ਜਿਹੜਾ ਸ਼ੀਸ਼ਾ ਜਾਂ ਕੋਈ ਤਿੱਖੀ ਚੀਜ਼ ਮਾਰ ਕੇ ਜਾਂ ਕੋਈ ਇੱਟ ਰੋੜਾ ਮਾਰ ਕੇ ਜਿਹੜੀ ਆ ਇਹਨੂੰ ਨੁਕਸਾਨ ਕੇ ਉਹਦੇ ਵਿੱਚ ਜਿਹੜਾ ਕੀਮਤੀ ਸਮਾਨ ਸੀਗਾ ਉਹ ਕੱਢ ਕੇ ਲੈ ਗਏ ਆ। ਔਰ ਪੁਲਿਸ ਨੂੰ ਵੀ ਇਸ ਦੀ ਇਤਲਾਹ ਦੇ ਦਿੱਤੀ ਗਈ ਆ, ਪੁਲਿਸ ਵੀ ਆਪਣੀ ਜਾਂਚ ਕਰ ਰਹੀ ਆ। ਹੁਣ ਦੇਖਾਂਗੇ ਕਿ ਕਦੋਂ ਤੱਕ ਪੁਲਿਸ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਦੀ ਹੈ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.